ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਹੜੀ ਆਪਣੀ ਕੰਪਨੀ ਲੈ ਕੇ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਹੋ?
ਇਹ ਜਿਹੜੀਆਂ ਸਾਡੀਆਂ ਮੰਗਾਂ ਨੇ ਜੀ, ਇੱਥੇ ਇੱਕ ਕੰਪਨੀ ਹੈ ਵਿਜ਼ਨ ਪਲੱਸ, ਜਿਹੜੀ ਕੰਮ ਕਰ ਰਹੀ ਹੈ ਨਵੰਬਰ 2020 ਤੋਂ। ਅਸੀਂ ਜਿਹੜਾ ਇੱਥੇ ਪਹਿਲਾਂ ਵੀ ਜਿਹੜਾ ਧਰਨਾ ਰੋਸ ਪ੍ਰਦਰਸ਼ਨ ਕਰਦੇ ਆ ਰਹੇ ਹਾਂ ਲੰਮੇ ਟਾਈਮ ਤੋਂ। ਅਸੀਂ 16 ਤਰੀਕ ਨੂੰ ਜੀ ਇੱਥੇ ਟੈਂਟ ਲਾ ਕੇ ਬਿਲਕੁਲ ਇਸੇ ਰੋਡ ਤੇ ਜਿੱਥੇ ਆਪਾਂ ਖੜੇ ਹੋਏ ਹਾਂ, ਇੱਥੇ ਜਿਹੜਾ ਹੈਗਾ ਰੋਸ ਮੁਜ਼ਾਹਰਾ ਕੀਤਾ ਸੀ ਤੇ ਧਰਨਾ ਦਿੱਤਾ ਸੀ 4 ਦਿਨ ਦਾ। ਧਰਨੇ ਤਹਿਤ ਜੀ ਜਿਹੜੇ ਸਾਡੇ ਉੱਚ ਦਫ਼ਤਰਾਂ ਨਾਲ ਗੱਲਬਾਤ ਹੋਈ ਤਾਂ ਉੱਚ ਅਧਿਕਾਰੀ ਜਿਹੜੇ ਇੱਥੇ ਆਏ ਸੀਗੇ, ਉਹਨਾਂ ਨਾਲ ਜੀ ਸਾਡੀ 21 ਤਰੀਕ ਨੂੰ ਜਿਹੜੀ ਮੀਟਿੰਗ ਚੱਲਦੀ ਆ, 5 ਵਜੇ ਮੀਟਿੰਗ ਚੱਲਦੀ ਆ ਸਾਡੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਸਾਡੀਆਂ ਮੰਗਾਂ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ, ਜਿਵੇਂ ਕਿ ਸਾਡੇ ਏਰੀਅਰ ਫਸੇ ਹੋਏ ਨੇ, ਸਾਡੇ ਜਿਹੜੇ ਕਾਮੇ ਆ ਇਹਨਾਂ ਨੂੰ ਸਮਾਨ ਨਹੀਂ ਮਿਲ ਰਿਹਾ, ਇਹਨਾਂ ਨੂੰ ਵਰਦੀਆਂ ਨਹੀਂ ਅੱਜ ਤੱਕ ਦਿੱਤੀਆਂ ਕੰਪਨੀ ਨੇ ਤੇ ਉਹ ਬਿੱਲ ਪਾਸ ਕਰਾਉਂਦੇ ਰਹੇ ਨੇ ਉੱਪਰੋਂ, ਤੇ ਜਿਹੜਾ ਸਾਡਾ ਬਕਾਇਆ ਹੈ ਉਹ 44 ਲੱਖ ਰੁਪਇਆ ਨਿਕਲ ਰਿਹਾ। ਈਵਨ ਕਿ ਜਿਹੜੀਆਂ ਇੱਕ ਕਾਮੇ ਨੂੰ ਗਜ਼ਟਿਡ ਛੁੱਟੀਆਂ ਮਿਲਦੀਆਂ, ਉਹ ਸਾਡੀਆਂ ਨਿਕਲ ਰਹੀਆਂ, ਉਹ ਸਾਨੂੰ ਗਜ਼ਟਿਡ ਛੁੱਟੀਆਂ ਨਹੀਂ ਦਿੱਤੀਆਂ ਗਈਆਂ ਜੀ। ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਦਿੱਤਾ ਸੀ। ਤਾਂ ਜੀ ਜਿਹੜੀ ਸਾਡੀ ਇੱਥੇ ਸਹਿਮਤੀ ਬਣੀ ਸੀ, ਉਹਦੇ ਵਿੱਚ ਕੰਪਨੀ ਦੇ ਜਿਹੜੇ ਓਨਰ ਹੈ ਤਰਲੋਕ ਸਿੰਘ, ਉਹ ਆਏ ਹੋਏ ਸੀਗੇ, ਆਪਣੇ ਮਾਣਯੋਗ ਐਸਈ ਸਾਹਿਬ ਆਏ ਸੀਗੇ ਜੀ, ਤੇ ਜਿਹੜੇ ਇੱਥੋਂ ਦੇ ਐਕਸੀਅਨ ਸਾਹਿਬ ਨੇ ਉਹ ਸੀ, ਤੇ ਸਾਡਾ ਜਿਹੜਾ ਸੂਬਾ, ਜਿਹੜੀ ਸਾਡੀ ਸੂਬਾ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਬਲਿਹਾਰ ਸਿੰਘ ਕਟਾਰੀਆ ਤੇ ਸਾਡੀ ਜਿਹੜੀ ਸਰਕਲ ਮੋਹਾਲੀ ਦੀ ਜਿਹੜੀ ਹੈਗੀ ਆ ਕਮੇਟੀ, ਉਹਦੇ ਜਿਹੜੇ ਮੈਂਬਰਾਂ ਸਾਰੇ ਮੌਜੂਦ ਸੀਗੇ। ਤਾਂ ਸਾਡੇ ਵਿੱਚ ਜਿਹੜਾ ਜੀ ਸਮਝੌਤਾ ਹੋਇਆ ਕਿ ਮੀਟਿੰਗ ਆਫ ਮਿੰਟਸ ਬਣੇ ਸੀਗੇ, ਉਹਦੇ ਵਿੱਚ ਕੰਪਨੀ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ। ਜਿਹੜੀ ਉਹ ਮੀਟਿੰਗ ਸਵੇਰੇ ਸ਼ਾਮ ਜਿਹੜੀ ਹੈਗੀ ਆ 5 ਵਜੇ ਤੋਂ ਸ਼ੁਰੂ ਹੋ ਕੇ 4 ਵਜੇ ਤੱਕ ਚੱਲੀ। ਪੰਜਾਬ ਦੀ ਉਹ ਪਹਿਲੀ ਮੀਟਿੰਗ ਸੀ ਜਿਹੜੀ ਇੰਨਾ ਲੰਮਾ ਸਮਾਂ ਚੱਲੀ। ਉਹਦਾ ਜਿਹੜਾ ਨਿਚੋੜ ਨਿਕਲਿਆ, ਉਹ ਨਿਚੋੜ ਇਹ ਸੀਗਾ ਕਿ ਤੁਸੀਂ ਸਾਨੂੰ 10 ਤਰੀਕ ਤੱਕ ਦਾ ਸਮਾਂ ਦਿਓ। 10 ਤਰੀਕ ਦੇ ਸਮੇਂ ਦੇ ਵਿੱਚ ਕੁਝ ਮੰਗਾਂ ਉਹਨਾਂ ਨੇ ਸਾਨੂੰ ਕਹੀਆਂ ਸੀ ਕਿ ਅਸੀਂ ਤੁਹਾਡੀਆਂ 6 ਤਰੀਕ ਨੂੰ ਪੂਰੀਆਂ ਕਰਾਂਗੇ, ਕੁਝ ਤੁਹਾਡੀਆਂ 8 ਤਰੀਕ ਨੂੰ ਪੂਰੀਆਂ ਕਰਾਂਗੇ। ਪਰ ਜਿਹੜਾ ਕੱਲ ਹੁਣ 10 ਤਰੀਕ ਹੈ, 10 ਤਰੀਕ ਨੂੰ ਉਹਨਾਂ ਨੇ ਸਾਡੀ ਕੋਈ ਮੰਗ ਜਿਹੜੀਆਂ 6 ਨੂੰ ਆ, 6 ਵਾਲੀਆਂ ਵੀ ਪੂਰੀਆਂ ਨਹੀਂ ਹੋਈਆਂ, 8 ਵਾਲੀਆਂ ਵੀ ਪੂਰੀਆਂ ਨਹੀਂ ਹੋਈਆਂ। ਤਾਂ ਉਹਦਾ ਜਿਹੜਾ ਅਸੀਂ ਰਿਮਾਈਂਡਰ ਹੈ, ਉਹ ਐਜ਼ ਏ ਮੇਲ ਆਪਣੇ ਚੀਫ ਸਾਹਿਬ, ਐਸਈ ਸਾਹਿਬ, ਕੰਪਨੀ ਤੇ ਮਾਣਯੋਗ ਐਕਸੀਅਨ ਸਾਹਿਬ ਨੂੰ ਭੇਜਿਆ ਸੀਗਾ ਕਿ ਜੀ ਅੱਜ ਜਿਹੜੀ ਡੈੱਡਲਾਈਨ ਹੈ, ਇਹ ਜਿਹੜੀਆਂ ਸਾਡੀਆਂ ਮੰਗਾਂ ਨੇ ਇਹਨਾਂ ਦੀ ਪੂਰਤੀ ਨਹੀਂ ਹੋਈ। ਜੇਕਰ ਤੁਸੀਂ ਇਹ ਮੰਗਾਂ ਦੀ ਪੂਰਤੀ ਅੱਜ ਰਾਤ ਸ਼ਾਮ ਜਿਹੜੀ ਹੈਗੀ ਆ 12 ਵਜੇ ਰਾਤ ਤੱਕ ਨਹੀਂ ਕਰਵਾਉਂਦੇ, ਤਾਂ ਅਸੀਂ ਰਾਤ 12 ਵਜੇ ਤੋਂ ਬਾਅਦ ਜਿਹੜਾ ਆਪਣਾ ਕੰਮਕਾਰ ਹੈ ਉਹ ਬੰਦ ਕਰਕੇ ਹੜਤਾਲ ਤੇ ਜਾਵਾਂਗੇ। ਅਸੀਂ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨਾ ਚਿਰ ਜਿਹੜਾ ਹੈਗਾ ਅਸੀਂ ਕੋਈ ਕੰਮ ਨਹੀਂ ਕਰਾਂਗੇ। ਤਾਂ ਜੀ ਅੱਜ ਇਹਨਾਂ ਨੇ ਸਾਨੂੰ ਮੀਟਿੰਗ ਵਾਸਤੇ ਬੁਲਾਇਆ। ਮੀਟਿੰਗ ਵਾਸਤੇ ਬੁਲਾ ਕੇ ਹੁਣ ਇਹ ਕਹਿ ਰਹੇ ਨੇ ਕਿ ਜੀ ਕੰਪਨੀ ਨੂੰ ਅਸੀਂ ਬਰਖਾਸਤ ਕਰ ਰਹੇ ਹਾਂ, ਕੰਪਨੀ ਨੂੰ ਤੋਰ ਰਹੇ ਹਾਂ, ਤੁਹਾਡਾ ਜਿਹੜਾ ਅਸੀਂ ਪੈਸਾ ਹੈਗਾ ਇਹ ਮੈਨੇਜਮੈਂਟ ਦੇਊਗੀ। ਹੁਣ ਸਾਡੀ ਮੰਗ ਇਹ ਹੈ ਜੀ, ਜੇ ਇਹ ਚੀਜ਼ ਮੰਨਦੇ ਆ, ਇਹਨਾਂ ਨੂੰ ਵੀ ਪਤਾ ਹੈ ਵੀ ਕੰਪਨੀ ਭੱਜ ਰਹੀ ਹੈ, ਤਾਂ ਇਹਨਾਂ ਕੋਲੇ ਸਾਰੇ ਐਵੀਡੈਂਸ ਹੈਗੇ ਆ, ਸਾਡੇ ਕੋਲੇ ਵੀ ਐਵੀਡੈਂਸ ਆ। ਇਹਨਾਂ ਨੂੰ ਅਸੀਂ ਸ਼ੀਟ ਦਿੱਤੀ ਹੈ। ਸਾਡਾ ਪ੍ਰਤੀ ਪਰਸਨ, ਇਹ ਜਿਹੜੀ ਸ਼ੀਟ ਹੈ ਜੀ, ਇਹਦੇ ਵਿੱਚ 55,879 ਰੁਪਏ ਨਿਕਲ ਰਹੇ ਆ ਇੱਕ ਬੰਦੇ ਦੇ। ਤਾਂ ਅਸੀਂ ਇਹਨਾਂ ਨੂੰ ਇਹੀ ਕਹਿੰਦੇ ਆ ਕਿ ਜਿਹੜਾ ਸਾਡਾ ਪੈਸਾ ਹੈ, ਜਿਹੜੀ ਸਾਡੀ ਟੀਐਨਪੀ ਹੈ, ਜੋ ਸਾਡੀਆਂ ਮੰਗਾਂ ਨੇ, ਉਹਦੀ ਜੇ ਪੂਰਤੀ ਅੱਜ ਦੇ ਟਾਈਮ ਫੌਰੀ ਤੌਰ ਤੇ ਕਰਾ ਦਿੰਦੇ ਆ, ਤਾਂ ਜਿਹੜਾ ਇੱਥੋਂ ਦਾ ਕੰਮ ਬੰਦ ਪਿਆ ਜ਼ੀਰਕਪੁਰ ਦਾ ਜਾਂ ਮੋਹਾਲੀ ਸਰਕਲ ਦਾ ਕੰਮਕਾਰ ਬੰਦ ਪਿਆ, ਉਹ ਅਸੀਂ ਚਲਾ ਦੇਵਾਂਗੇ। ਇਹਦੇ ਵਿੱਚ ਸਾਨੂੰ ਕੋਈ ਇਸ਼ੂ ਨਹੀਂ ਹੈਗਾ। ਤੇ ਬਾਕੀ ਜਿਹੜੀ ਇਹ ਕੰਪਨੀ ਹੈ, ਜਿਹਨੇ ਇਹ ਜਿਹਾ ਲੁਟੇਰਾਪਣ ਕੀਤਾ ਹੈ ਜਾਂ ਜਿਹੜਾ ਨਿੱਜੀਕਰਨ ਦੀ ਪਾਲਿਸੀ ਸਰਕਾਰ ਲੈ ਕੇ ਆ ਰਹੀ ਹੈ, ਇਹਨੂੰ ਰੱਦ ਕੀਤਾ ਜਾਵੇ। ਜਿਵੇਂ ਕਿ ਤੁਸੀਂ ਸੰਸਦ ਦੇ ਵਿੱਚ ਦੇਖਿਆ, ਕਿ ਬਿਜਲੀ ਮੰਤਰੀ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਕੋਈ ਕੱਚਾ ਕੰਮ ਹੀ ਨਹੀਂ ਹੈ ਤੇ ਅਸੀਂ ਜਿਹੜਾ ਪ੍ਰੋਪਰ ਸਮਾਨ ਦਿੱਤਾ ਹੋਇਆ ਹੈ, ਕਿਸੇ ਕੰਮ ਦਾ ਕੁਝ ਵੀ ਬਕਾਇਆ ਨਹੀਂ ਹੈ। ਤਾਂ ਤੁਹਾਡੇ ਸਾਹਮਣੇ ਜੇ ਸਾਰੇ ਕੱਚੇ ਬੰਦੇ ਖੜੇ ਆ, ਸਾਡੇ ਕੋਲੇ ਪ੍ਰੂਫ ਨੇ। ਜੇ ਅਸੀਂ ਪੱਕੇ ਆ ਤਾਂ ਸਾਨੂੰ ਜਿਹੜਾ ਸਾਡਾ ਆਫਰ ਲੈਟਰ ਆ ਉਹ ਦਿੱਤਾ ਜਾਵੇ, ਤੇ ਜੇ ਇਹਨਾਂ ਕੋਲੇ ਆਫਰ ਲੈਟਰ ਨਹੀਂ ਹੈਗਾ ਤਾਂ ਸਾਨੂੰ ਡਿਪਾਰਟਮੈਂਟ ਦੇ ਅੰਦਰ ਲਿਆ ਜਾਵੇ ਤੇ ਜਿਹੜੀ ਸਾਡੀ ਇਹ ਲੁੱਟ ਹੋ ਰਹੀ ਆ ਇਹਨੂੰ ਰੋਕਿਆ ਜਾਵੇ।
ਜੇ ਅੱਜ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ ਕੀ ਕਹੋਗੇ? ਜ਼ੀਰਕਪੁਰ ਦੀ ਲਾਈਟ ਦਾ ਇੰਨਾ ਬੁਰਾ ਹਾਲ ਹੈ।
ਜ਼ੀਰਕਪੁਰ ਦੀ ਲਾਈਟ ਦਾ ਬੁਰਾ ਹਾਲ ਇਸ ਕਰਕੇ ਹੈ ਜੀ, ਕਿਉਂਕਿ ਇਹਨਾਂ ਦੇ ਜਿਹੜੇ ਸਰਕਾਰੀ ਆਫੀਸਰ ਨੇ, ਜਿਹੜੇ ਗ੍ਰਿਡਾਂ ਦਾ ਸਟਾਫ ਆ, ਉਹ ਵੀ ਹੜਤਾਲ ਤੇ ਚੱਲ ਰਿਹਾ ਤੇ ਸਾਡਾ ਵੀ ਜਿਹੜਾ ਹੈਗਾ, ਇਹਨਾਂ ਦੇ ਜੇਈ ਸਾਹਿਬ ਆ ਵੀ ਗਏ ਹੋਏ, ਜੇਈ ਸਾਹਿਬਾਨ ਵੀ ਗਏ ਆ, ਗ੍ਰਿਡ ਦਾ ਜਿਹੜਾ ਸਟਾਫ ਆ ਉਹ ਵੀ ਗਿਆ ਹੋਇਆ, ਈਵਨ ਕਿ ਇਹਨਾਂ ਦੇ ਲਾਈਨਮੈਨ ਸਭ ਗਏ ਹੋਏ ਆ। ਤੇ ਜਿਹੜਾ ਇਹ ਅਸੀਂ ਇਹਨਾਂ ਨੂੰ ਇਹੀ ਕਿਹਾ ਹੈ ਕਿ ਜਿਹੜਾ ਇਹ ਹੱਲ ਕਰ ਦਿੰਦੇ ਆ, ਸਾਡੇ ਕੋਲੇ ਐਚਟੀ ਦਾ ਸਮਾਨ ਹੈ ਨਹੀਂਗਾ ਤੇ ਸਾਡਾ ਐਚਟੀ ਦਾ ਕੰਮ ਵੀ ਨਹੀਂ ਬਣਦਾ। ਮਾਣਯੋਗ ਚੀਫ ਸਾਹਿਬ ਨੇ ਕਿਹਾ ਕਿ ਐਚਟੀ ਦਾ ਕੰਮ ਅਸੀਂ ਕਰਨਾ ਨਹੀਂ। ਅਸੀਂ ਵੀ ਜੇ ਸਾਡਾ ਹੱਲ ਵੀ ਹੋ ਜਾਂਦਾ ਤਾਂ ਵੀ ਅਸੀਂ 11 ਜਿਹੜੀ ਹੈਗੀ ਕੇਵੀ, ਇਹਦਾ ਜਾਂ 11 ਕੇਵੀ ਦਾ ਕੰਮ ਨਹੀਂ ਕਰਨਾ, ਅਸੀਂ ਐਲਟੀ ਦਾ ਕੰਮ ਚਲਾਵਾਂਗੇ, ਪਰ ਜੇ ਹੱਲ ਕਰਵਾ ਦਿੰਦੇ ਆ।
ਜੇ ਹੱਲ ਨਹੀਂ ਹੁੰਦਾ ਤਾਂ?
ਫਿਰ ਜੀ ਜਿਹੜਾ ਧਰਨਾ ਗਾ ਜਾਂ ਸਾਡੀ ਹੜਤਾਲ ਹੈ, ਇਹ ਅਣਮਿੱਥੇ ਸਮੇਂ ਲਈ ਜਾਰੀ ਰਹੂਗੀ ਜਿੰਨਾ ਚਿਰ ਸਾਡਾ ਫੌਰੀ ਤੌਰ ਤੇ ਕੋਈ ਹੱਲ ਨਹੀਂ ਨਿਕਲ ਜਾਂਦਾ।
ਉਹਨਾਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਕੰਪਨੀ ਹੈ, ਇਹ ਸਾਡੇ ਵਿੱਚ ਮੀਟਿੰਗ ਹੋ ਚੁੱਕੀ ਹੈ, ਮਿੰਟਸ ਆਫ ਮੀਟਿੰਗ ਉਹਦੇ ਬਣ ਚੁੱਕੇ ਆ, ਕੰਪਨੀ ਵਾਲਿਆਂ ਦੇ ਸਾਈਨ ਹੈ। ਕੱਲ ਤੱਕ ਦਾ ਉਹਨੇ ਟਾਈਮ ਲਿਆ ਸੀ ਕਿ ਅਸੀਂ ਸਾਰਾ ਕੁਝ ਕਰ ਦੇਵਾਂਗੇ, ਪਰ ਕੱਲ ਸ਼ਾਮ ਨੂੰ ਕੰਪਨੀ ਵੱਲੋਂ ਲੈਟਰ ਆ ਗਿਆ ਜਿਹਦੇ 'ਚ ਉਹ ਲੱਗ ਰਿਹਾ ਵੀ ਨਹੀਂ ਪੂਰਾ ਕਰ ਰਹੇ। ਹੁਣ ਅਸੀਂ ਡਿਪਾਰਟਮੈਂਟ ਵੱਲੋਂ ਕੰਪਨੀ ਤੇ ਜੋ ਐਕਸ਼ਨ ਲੈਣਾ, ਉਹ ਸਾਰੇ ਲੈਟਰ ਅਸੀਂ ਲਿਖ ਦਿੱਤੇ।
ਸਰ, ਕਿੰਨੇ ਚਿਰ ਤੋਂ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ, ਇਹ ਮਸਲੇ ਦਾ ਹੱਲ ਕਿਉਂ ਨਹੀਂ ਹੋਇਆ ਅਜੇ ਤੱਕ?
ਨਹੀਂ, ਜੋ ਦੇਖੋ ਕੰਪਨੀ ਨੇ ਕੋਈ ਟਾਈਮ ਮੰਗਿਆ ਸੀ, ਉਹ ਆਪਾਂ ਨੂੰ ਦੇਣਾ ਪੈਂਦਾ, ਉਹ ਟਾਈਮ ਉਹਨਾਂ ਨੂੰ ਦੇ ਦਿੱਤਾ ਸੀ, ਪਰ ਕੱਲ ਜਿਸ ਦਿਨ ਉਹਨਾਂ ਨੂੰ ਆਖਰੀ ਦਿਨ ਸੀ, ਉਸ ਦਿਨ ਕੰਪਨੀ ਉਹ ਤੋਂ ਪਿੱਛੇ ਆ ਗਈ।
ਸੋ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ, ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਹੈ ਦੋ ਦੋ ਦਿਨਾਂ ਤੋਂ, ਕਾਰਨ ਨਹੀਂ ਹੈ, ਬਿਜਲੀ ਨਹੀਂ ਹੈ, ਟ੍ਰਾਂਸਫਾਰਮਰ ਤੋਂ ਦਿੱਕਤ ਹੈ, ਉਹਨਾਂ ਲਈ ਕੋਈ ਮਸਲੇ ਦਾ ਹੱਲ ਕੀਤਾ ਜਾਏਗਾ?
ਉਹ ਸਰ ਅਸੀਂ ਜਿੰਨਾ ਹੱਲ ਕਰਾਂਗੇ, ਪਰ ਲੋਕਾਂ ਨੂੰ ਵੀ ਅਪੀਲ ਹੈ, ਦੇਖੋ ਪੂਰੇ ਪੰਜਾਬ ਲੈਵਲ ਤੇ ਹੈਗੀ ਹੈ ਇਹ ਸਾਰੀਆਂ ਯੂਨੀਅਨਾਂ ਹੜਤਾਲ ਤੇ, ਜੇ ਕਿਸੇ ਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡਾ ਸਾਥ ਦੇਣ, ਅਸੀਂ ਪੂਰਾ ਲੱਗੇ ਹੋਏ ਹਾਂ।
ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਲਾਰੇ ਲਾਉਣ ਵਾਲਾ ਲਾਰਾ ਲਾਣਾ ਮੁਰਦਾਬਾਦ! ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ! ਸੀਐਚਬੀ ਕਾਮੇ ਜਿੰਦਾਬਾਦ! ਵਾਅਦਿਆਂ ਤੋਂ ਮੁੱਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ! ਲੋਟੂ ਲਾਣਾ ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਨਿੱਜੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੇ, ਹਾਏ ਹਾਏ! ਹਾਏ ਹਾਏ ਹਾਏ! ਲੁੱਟ ਕੇ ਖਾ ਗਏ, ਹਾਏ ਹਾਏ! ਹਾਏ ਹਾਏ ਹਾਏ! ਰੋਡ ਤੇ ਰੋਲ ਤੇ, ਹਾਏ ਹਾਏ! ਹਾਏ ਹਾਏ ਹਾਏ!